ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਗਾਈਡੈਂਸ 'ਚ ਪੰਜਾਬ ਦੇ ਅੰਦਰ ਭਗਵੰਤ ਮਾਨ ਸਾਹਿਬ ਬਤੌਰ ਮੁੱਖ ਮੰਤਰੀ ਜਿਹੜਾ ਯੁੱਧ ਨਸ਼ੇ ਵਿਰੁੱਧ ਚਲਾ ਰਹੇ ਨੇ, ਇਹ ਇੱਕ ਪਬਲਿਸਿਟੀ ਸਟੰਟ ਹੈ। ਇਹ ਉਸੇ ਤਰ੍ਹਾਂ ਦਾ ਪਬਲਿਸਿਟੀ ਸਟੰਟ ਹੈ ਜਿਵੇਂ ਕਰਪਸ਼ਨ ਦੇ ਮਾਮਲੇ 'ਚ ਜਿਹੜਾ ਹੈਗਾ ਇਹ ਪੰਜਾਬੀਆਂ ਦੇ ਅੱਖਾਂ 'ਚ ਧੁੱਲ ਝੋਂਕ ਰਹੇ ਨੇ। ਕਰਪਸ਼ਨ ਦੇ ਮਾਮਲੇ 'ਚ ਪੰਜਾਬੀਆਂ ਦੀ ਅੱਖਾਂ 'ਚ ਧੁੱਲ ਝੋਂਕਦੇ ਹੋਏ ਸਾਡੇ ਭਗਵੰਤ ਮਾਨ ਸਾਹਿਬ ਨੇ, ਤੁਹਾਨੂੰ ਯਾਦ ਹੋਏਗਾ, ਚੌਵੀ ਮਈ ਦੋ ਹਜ਼ਾਰ ਬਾਈ ਨੂੰ ਆਪ ਲਾਈਵ ਹੋ ਕੇ ਇੱਕ ਗੱਲ ਆਖੀ ਸੀ। ਮਾਨ ਸਾਹਿਬ ਨੇ ਕਿਹਾ ਸੀਗਾ ਕਿ ਮੇਰਾ ਇੱਕ ਮੰਤਰੀ ਹੈ ਜਿਹੜਾ ਕਰਪਸ਼ਨ 'ਚ ਇਨਵੋਲਵ ਹੈ, ਮੇਰਾ ਇੱਕ ਮੰਤਰੀ ਹੈ ਜਿਹੜਾ ਕਰਪਸ਼ਨ ਕਰ ਰਿਹਾ ਹੈ ਔਰ ਮੇਰੇ ਕੋਲ ਉਹਦੀ ਸ਼ਿਕਾਇਤ ਆਈ ਹੈ, ਮੈਂ ਉਹਦੇ ਐਵੀਡੈਂਸ ਦੇਖੇ ਨੇ ਤੇ ਮੰਤਰੀ ਨੂੰ ਮੈਂ ਆਪਣੇ ਕੋਲ ਬੁਲਾਇਆ ਔਰ ਆਪਨ ਉਹਨੇ ਆਪਣਾ ਗੁਨਾਹ ਕਬੂਲ ਲਿਆ। ਸੋ ਮਾਨ ਸਾਹਿਬ ਨੇ ਸ਼ਿਕਾਇਤ ਵੀ ਸੁਣੀ, ਮਾਨ ਸਾਹਿਬ ਨੇ ਇਨਵੈਸਟੀਗੇਸ਼ਨ ਵੀ ਕੀਤੀ ਔਰ ਜਿਹੜਾ ਦੋਸ਼ੀ ਸੀਗਾ ਮੰਤਰੀ, ਉਸ ਮੰਤਰੀ ਨੇ ਉਹਨਾਂ ਸਾਹਮਣੇ ਕਬੂਲ ਲਿਆ ਕਿ ਮੈਂ ਕਰਪਸ਼ਨ ਕੀਤੀ ਹੈ ਔਰ ਇਹ ਵੀਡੀਓ ਭਗਵੰਤ ਮਾਨ ਸਾਹਿਬ ਦਾ ਬਤੌਰ ਐਵੀਡੈਂਸ ਪਿਆ। ਜਿਵੇਂ ਅੱਜ ਅਮਨ ਅਰੋੜਾ ਜੀ ਵੀਡੀਓ ਦਿਖਾਉਂਦੇ ਸੀ, ਇਹ ਵੀਡੀਓ ਬਤੌਰ ਐਵੀਡੈਂਸ ਪਿਆ। ਪਰ ਹੁਣ ਪੰਜਾਬ ਦੇ ਵਿਜੀਲੈਂਸ ਬਿਊਰੋ ਨੇ, ਜਿਹੜਾ ਭਗਵੰਤ ਮਾਨ ਸਾਹਿਬ ਦੇ ਥੱਲੇ ਆਂਦਾ ਹੈ ਬਤੌਰ ਹੋਮ ਮਿਨਿਸਟਰ, ਉਹਨੇ ਜਿਹੜਾ ਹੈਗਾ ਇੱਕ ਕਲੋਜ਼ਰ ਰਿਪੋਰਟ ਫਾਈਲ ਕਰਤੀ ਹੈ ਔਰ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਐਵੀਡੈਂਸ ਨਹੀਂ ਮਿਲਿਆ। ਹੁਣ ਕੁਐਸਚਨ ਇਹ ਬਣਦਾ ਹੈ ਕਿ ਜਿਹੜੀ ਗੱਲ ਨੂੰ ਮਾਨ ਸਾਹਿਬ ਨੇ ਆਪਣੇ ਆਪ ਕਿਹਾ, ਆਪ ਐਵੀਡੈਂਸ ਦੇਖਿਆ, ਉਸੇ ਕਬੂਲਨਾਮਾ ਹੋ ਗਿਆ, ਜੇ ਉਸ 'ਚ ਵਿਜੀਲੈਂਸ ਬਿਊਰੋ ਕਲੀਨ ਚਿੱਟ ਦੇ ਦੇਵੇ, ਇਹਦਾ ਮਤਲਬ ਕਰਪਸ਼ਨ ਦੇ ਮਾਮਲੇ 'ਚ ਲੋਕਾਂ ਦੀ ਅੱਖਾਂ ਦੇ ਨਾਲ ਧੂਲ ਝੋਂਕਣ ਦਾ ਕੰਮ ਕਰ ਰਹੇ ਨੇ। ਵੈਸੇ ਵੀ ਇਸ ਕਲੋਜ਼ਰ ਰਿਪੋਰਟ ਤੋਂ ਪਹਿਲੇ, ਇਸ ਕਲੀਨ ਚਿੱਟ ਤੋਂ ਪਹਿਲੇ ਜਿਹੜੇ ਭਗਵੰਤ ਮਾਨ ਸਾਹਿਬ, ਉਹਨਾਂ ਦੀ ਵਾਈਫ ਵਿਜੇ ਜੀ ਦੇ ਨਾਲ ਡਾਂਸ ਕਰਦੇ ਹੋਏ ਵੀਡੀਓਜ਼ ਵਾਇਰਲ ਹੋਏ ਔਰ ਜਿਹੜੇ ਵਿਜੇ ਜੀ ਮੰਤਰੀ ਨੇ, ਉਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਲਾਸਟ ਹੁਣ ਅਸੈਂਬਲੀ ਇਲੈਕਸ਼ਨ ਹੋਇਆ ਦਿੱਲੀ ਦਾ, ਉਹਦੇ ਅੰਦਰ ਕੈਂਪੇਨ ਕਰਦੇ ਵੀ ਉਹਨੇ ਫੋਟੋਜ਼ ਔਰ ਵੀਡੀਓਜ਼ ਪਾਈਆਂ। ਭਾਵ ਸਭ ਕੁਝ ਪਤਾ ਸੀਗਾ, ਇਹਦਾ ਮਤਲਬ ਇਹਨਾਂ ਨੇ ਅੱਖਾਂ 'ਚ ਧੂਲ ਝੋਂਕੀ ਹੈ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਤੁਸੀਂ ਬਹੁਤ ਸੀਰੀਅਸ ਹੋ ਨਸ਼ੇ ਦੇ ਖਿਲਾਫ, ਤੇ ਮਾਨ ਸਾਹਿਬ ਤਰਨਤਾਰਨ, ਫਿਰੋਜ਼ਪੁਰ, ਲੁਧਿਆਣਾ, ਜਲੰਧਰ, ਮੋਹਾਲੀ, ਇਹਨਾਂ ਜ਼ਿਲ੍ਹਿਆਂ ਦੇ ਅੰਦਰ ਨਸ਼ੇ ਦੇ ਕਾਰੋਬਾਰ 'ਚ ਸੰਲਿਪਤ ਹੋਣ ਦੇ ਜਿਹੜੇ ਹੈਗੇ ਆ ਪਬਲਿਕਲੀ ਆਰੋਪ ਲੱਗੇ ਆ ਆਮ ਆਦਮੀ ਪਾਰਟੀ ਦੇ ਲੀਡਰਸ ਦੇ ਉੱਪਰ, ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਪਰ ਔਰ ਇੱਕ ਮੰਤਰੀ ਦੇ ਉੱਪਰ ਵੀ ਜਿਹੜੀ ਉਂਗਲੀ ਚੱਕੀ ਗਈ ਹੈ। ਮਾਨ ਸਾਹਿਬ ਕਲੈਰੀਫਾਈ ਕਰਨ, ਪੰਜਾਬ ਦੀ ਆਮ ਆਦਮੀ ਪਾਰਟੀ ਕਲੈਰੀਫਾਈ ਕਰੇ ਕਿ ਇਹਨਾਂ ਦੇ ਉੱਪਰ ਉਹਨਾਂ ਨੇ ਕੀ ਐਕਸ਼ਨ ਲਿਆ। ਜੇ ਨਸ਼ੇ ਦੇ ਉੱਪਰ ਕਾਰਵਾਈ ਕਰਨ 'ਚ ਆਮ ਆਦਮੀ ਪਾਰਟੀ ਬਹੁਤ ਸੀਰੀਅਸ ਹੈ, ਕੋਈ ਪਬਲਿਸਿਟੀ ਸਟੰਟ ਨਹੀਂ ਕਰ ਰਹੀ, ਤੇ ਫਿਰ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਸਾਹਿਬ।